ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਵਾਤਾਵਰਨ ਸੰਭਾਲ ਸੰਬੰਧੀ ਸਾਈਕਲ ਰੈਲੀ ਕੱਢੀ ਗਈ, ਜਿਸ ਵਿੱਚ ਲੋਕਾਂ ਨੂੰ ਸੁਨੇਹਾ ਦਿੱਤਾ ਗਿਆ ਕਿ ਆਪਣੇ ਵਾਤਾਵਰਨ ਨੂੰ ਬਚਾਉਣ ਸੰਬੰਧੀ ਧਿਆਨ ਦਿੱਤਾ ਜਾਵੇ। ਇੱਥੇ ਤੱਕ ਉਹਨਾਂ ਜ਼ਿਕਰ ਕੀਤਾ ਕਿ ਹਵਾ ਪਾਣੀ ਲਗਾਤਾਰ ਖਰਾਬ ਹੋ ਰਿਹਾ ਹੈ, ਜਿਸ ਨੂੰ ਬਚਾਉਣ ਦੀ ਜ਼ਰੂਰਤ ਹੈ। ਇਸ ਸੰਬੰਧੀ 3 ਅਤੇ 4 ਫਰਵਰੀ ਨੂੰ ਲੁਧਿਆਣਾ ਵਿੱਚ ਵਾਤਾਵਰਨ ਸੰਭਾਲ ਸੰਬੰਧੀ ਮੇਲਾ ਵੀ ਲਗਾਇਆ ਜਾਵੇਗਾ। ਉਧਰ ਇਸ ਸੰਬੰਧ ਵਿੱਚ ਵਾਤਾਵਰਨ ਪ੍ਰੇਮੀਆਂ ਅਤੇ ਨਗਰ ਨਿਗਮ ਦੇ ਜ਼ੋਨਲ ਕਮਿਸ਼ਨਰ ਜਸਦੇਵ ਸੇਖੋਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਲਈ ਬਹੁਤ ਜ਼ਰੂਰੀ ਜਿਹੜੀ ਚੀਜ਼ ਹੈ ਹਵਾ ਪਾਣੀ ਇਨਸਾਨ ਦੇ ਲਈ, ਤੇ ਅਸੀਂ ਆਪਣੇ ਬੱਚਿਆਂ ਦੇ ਲਈ ਬਹੁਤ ਸਾਰੀਆਂ ਪ੍ਰਾਪਰਟੀਆਂ ਹੋਰ ਚੀਜ਼ਾਂ ਛੱਡ ਕੇ ਜਾ ਰਹੇ ਹਾਂ। ਸਾਨੂੰ ਲੱਗਦਾ ਕਿ ਚੰਗਾ ਵਾਤਾਵਰਨ ਉਹਨਾਂ ਲਈ ਛੱਡ ਕੇ ਜਾਣਾ, ਚੰਗਾ ਮਾਹੌਲ ਛੱਡ ਕੇ ਜਾਣਾ ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ। ਉਹਦੇ ਤਹਿਤ ਅੱਜ ਸਾਈਕਲ ਰੈਲੀ ਹੋ ਰਹੀ ਹੈ। 3 ਤੇ 4 ਫਰਵਰੀ ਨੂੰ ਰੋਜ਼ ਗਾਰਡਨ ਲੁਧਿਆਣਾ ਵਾਤਾਵਰਨ ਸੰਭਾਲ ਮੇਲਾ ਲੱਗ ਰਿਹਾ। ਪਹਿਲਾਂ ਵੀ ਅਸੀਂ ਮੋਗਾ ਜ਼ਿਲ੍ਹੇ ਦੇ ਵਿੱਚ, ਲੁਧਿਆਣਾ ਲਗਾਤਾਰ ਲੱਗੇ ਹੋਏ ਹਾਂ ਜੀ। ਸੋ ਇਹ ਬਹੁਤ ਵੱਡਾ ਉਪਰਾਲਾ ਸੋਚ ਸੰਸਥਾ ਦਾ, ਅਸੀਂ ਇਹਦੇ ਨਾਲ ਸਹਿਯੋਗ ਕਰਦੇ ਹਾਂ ਹਮੇਸ਼ਾ। ਚੰਗੀ ਗੱਲ ਹੈ ਜੀ ਕਿ ਇਹ ਵਾਤਾਵਰਨ ਸੰਭਾਲਣ ਦੇ ਲਈ ਸਾਨੂੰ ਹੰਭਲਾ ਮਾਰਨਾ ਚਾਹੀਦਾ, ਅੱਗੇ ਆਉਣਾ ਚਾਹੀਦਾ, ਕਿਉਂਕਿ ਬੱਚਿਆਂ ਦੇ ਲਈ ਸਭ ਤੋਂ ਜ਼ਰੂਰੀ ਚੀਜ਼ ਹੈ। ਕਿਸੇ ਪ੍ਰਾਪਰਟੀ ਨੇ ਕੰਮ ਨਹੀਂ ਆਉਣਾ ਜੇ ਹਵਾ ਨਾ ਸਾਡੇ ਕੋਲ ਰਹੀ, ਪਾਣੀ ਸਾਡੇ ਕੋਲ ਨਾ ਰਿਹਾ, ਤੇ ਇਹ ਚੀਜ਼ਾਂ ਨਹੀਂ ਕੰਮ ਆਉਣਗੀਆਂ। ਸਭ ਤੋਂ ਪਹਿਲਾਂ ਸਿਹਤ ਜ਼ਰੂਰੀ ਹੈ, ਸਿਹਤ ਦੇ ਲਈ ਹਵਾ ਪਾਣੀ ਸਭ ਤੋਂ
ਜਿੱਦਾਂ ਬਾਬਾ ਜੀ ਨੇ, ਸਿੱਧੂ ਸਾਹਿਬ ਨੇ ਕਿਹਾ, ਮੈਂ ਵੀ ਸੇਮ ਚੀਜ਼ ਹੀ ਰਿਪੀਟ ਕਰਨਾ ਚਾਹੁੰਦਾ ਕਿ ਜਿਹੜੀਆਂ ਸਾਡੀਆਂ ਮੁੱਢਲੀਆਂ ਲੋੜਾਂ ਨੇ ਮਨੁੱਖ ਦੀਆਂ, ਹਵਾ, ਪਾਣੀ ਆ, ਭੋਜਨ ਹੈ, ਸਾਫ਼ ਸੁਥਰੀ ਧਰਤ ਹੈ। ਅਨਫੋਰਚੂਨੇਟਲੀ ਜੋ ਵੀ ਅਸੀਂ ਵਿਕਾਸ ਦੀ ਦੌੜ ਦੇ ਵਿੱਚ ਇਹਨਾਂ ਨੂੰ ਸ਼ਹੀਦ ਕਰਤਾ ਔਰ ਇਹਨੂੰ ਜੇ ਜਿਵੇਂ ਕਹਿੰਦੇ ਬਾਬਾ ਜੀ ਅਕਸਰ ਹੀ ਕਹਿੰਦੇ ਸੀ, ਜਿਹੜਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਇਹ ਆਪਾਂ ਦੁਬਾਰਾ ਫਿਰ ਹਰਿਆਵਲ ਧਰਤ ਜੇ ਬਣਾਉਣੀ ਆ, ਉਹਦੇ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਤੇ ਉਸੇ ਤਹਿਤ ਹੀ ਆਪਾਂ ਅੱਜ ਦੀ ਸਾਈਕਲ ਰੈਲੀ ਕਰ ਰਹੇ ਹਾਂ। ਉਸੇ ਤਹਿਤ ਹੀ 3-4 ਫਰਵਰੀ ਨੂੰ ਜਿਹੜਾ ਰੋਜ਼ ਗਾਰਡਨ ਪਾਰਕ ਦੇ ਵਿੱਚ ਮੇਲਾ ਲੱਗਦਾ, ਮੇਲਾ ਲਾ ਕੇ ਤਾਂ ਆਪਾਂ ਸਾਨੂੰ ਜਿਵੇਂ ਕਾਫਲਾ ਵੱਧ ਰਿਹਾ ਤੇ ਇਸ ਕਾਫਲੇ ਦੇ ਵਿੱਚ ਮੈਂ ਚਾਹੁੰਦਾ ਕਿ ਸਾਰੇ ਇਕੱਲੇ ਲੁਧਿਆਣਾ ਵਾਸੀ ਨਹੀਂ, ਸਾਰੇ ਪੰਜਾਬ ਵਾਸੀ ਜਾਂ ਜਿਹੜਾ ਵੀ ਪੌਣ ਪਾਣੀਆਂ ਨੂੰ ਦੀ ਕਦਰ ਕਰਦਾ, ਉਹ ਇਸ ਮੇਲੇ ਦਾ ਹਿੱਸਾ ਜ਼ਰੂਰ।
ਲੁਧਿਆਣਾ ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਜਿਹੜੀ ਇਹ ਸਾਈਕਲ ਰੈਲੀ ਕੀਤੀ ਜਾ ਰਹੀ ਹੈ, ਜੋ ਸਾਡੀ ਸੋਚ ਸੰਸਥਾ ਡਾਕਟਰ ਨਰਿੰਦਰ ਲੱਖੇਵਾਲੀ, ਮਿਊਨਿਸਪਲ ਕਾਰਪੋਰੇਸ਼ਨ, ਬਾਬਾ ਗੁਰਜੀਤ ਸਿੰਘ ਜੀ, ਸਿੱਧੂ ਸਾਹਿਬ, ਗਿੱਲ ਸਾਹਿਬ, ਪੀਏਯੂ ਤੋਂ, ਇਹ ਇੱਕ ਜੁਆਇੰਟਲੀ ਉਪਰਾਲਾ ਹੋ ਰਿਹਾ ਲੁਧਿਆਣਾ ਵਾਸੀਆਂ ਨੂੰ ਹਲੂਣਾ ਦੇਣ ਲਈ ਕਿ ਭਾਈ ਜਾਗੋ, ਹੁਣ ਇਹ ਵਾਰਨਿੰਗ ਆ, ਆਪਦਾ ਐਨਵਾਇਰਮੈਂਟ ਬਚਾਓ, ਆਪਦੇ ਪਾਣੀ ਬਚਾਓ, ਅਦਰਵਾਈਜ਼ ਤੁਹਾਨੂੰ ਆਉਣ ਵਾਲੀਆਂ ਜਨਰੇਸ਼ਨ ਕਦੇ ਮਾਫ ਨਹੀਂ ਕਰਨਗੀਆਂ ਕਿ ਤੁਸੀਂ ਸਾਡੇ ਲਈ ਕੀ ਛੱਡ ਕੇ ਗਏ।
ਅਸੀਂ ਜਦੋਂ ਛੋਟੇ ਛੋਟੇ ਸੀ, ਸਾਡੇ ਬਜ਼ੁਰਗਾਂ ਨੇ ਸਾਨੂੰ ਇੰਨਾ ਪਲਾਸਟਿਕ, ਇੰਨਾ ਗੰਦ ਨਹੀਂ ਦਿੱਤਾ ਸੀਗਾ ਜਿਹੜਾ ਸਾਡੀ ਜਨਰੇਸ਼ਨ ਦੇ ਕੇ ਜਾ ਰਹੀ ਹੈ। ਸਾਡੀ ਜਨਰੇਸ਼ਨ ਦਾ ਪਾਇਆ ਗੰਦ ਸਾਨੂੰ ਹੀ ਸਾਂਭ ਲਈਏ ਤਾਂ ਬਹੁਤ ਚੰਗਾ ਰਹੇ। ਇਹੀ ਮੈਸੇਜ ਦੇਣ ਲਈ, ਸੋਚ ਲੋਕਾਂ ਦੀ ਚੇਂਜ ਬਦਲਣ ਲਈ ਇਹ ਸੋਚ ਸੰਸਥਾ ਵੱਲੋਂ ਕਰਵਾਇਆ ਜਾ ਰਿਹਾ। ਤੇ ਮੈਂ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰੂੰਗਾ, ਅਪੀਲ ਕਰੂੰਗਾ ਕਿ 3 ਔਰ 4 ਨੂੰ ਰੋਜ਼ ਗਾਰਡਨ ਦੇ ਵਿੱਚ ਆ ਕੇ ਇਸ ਮੇਲੇ ਦਾ ਹਿੱਸਾ ਬਣੋ, ਆਪਣੇ ਬੱਚਿਆਂ ਨੂੰ ਇਸ ਮੇਲੇ 'ਚ ਲੈ ਕੇ ਆਓ ਤਾਂ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਨਰੋਆ ਐਨਵਾਇਰਮੈਂਟ ਸਿਰਜ ਸਕੀਏ।
ਇੱਕੋ ਹੀ ਬੇਨਤੀ ਕਰਨੀ ਚਾਹਾਂਗਾ ਮੀਡੀਆ ਰਾਹੀਂ ਜਿਹੜੇ ਦਰਸ਼ਕਾਂ ਨੂੰ, ਸਭ ਤੋਂ ਪਹਿਲੇ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਸਮਾਂ ਆਪਣੇ ਬੱਚਿਆਂ ਨੂੰ ਸਮਝਾਉਣ ਲਈ ਕਿ ਇੱਕ ਚੀਜ਼ ਸਾਨੂੰ ਤਿੰਨ ਵਕਤ ਖਾਣ ਨੂੰ ਚਾਹੀਦੀ ਹੈ, ਜਿਹਨੂੰ ਰੋਟੀ ਕਹਿੰਦੇ। ਇੱਕ ਚੀਜ਼ ਜਦੋਂ ਜੇਬ 'ਚ ਪੈਸੇ ਹੋਣ ਉਦੋਂ ਚਾਹੀਦੀ, ਜਿਹਨੂੰ ਫਾਸਟ ਫੂਡ ਕਹਿੰਦੇ। ਇੱਕ ਚੀਜ਼ ਜਿਹਦੇ ਤੋਂ ਬਗੈਰ ਜੀ ਨਹੀਂ ਸਕਦੇ, ਉਹਨੂੰ ਹਵਾ ਕਹਿੰਦੇ। ਤਾਂ ਹਵਾ ਨੂੰ ਤੇ ਫਿਰ 2 ਨੰਬਰ ਤੇ ਜਿਹੜਾ ਮਹਿਸੂਸ ਕਰਨਾ, ਫੀਲਿੰਗ ਕੰਟੈਂਟ ਹੈ, ਇਹਨੂੰ ਪਾਣੀ ਕਹਿੰਦੇ ਆ। ਤਾਂ ਹਵਾ ਤੇ ਪਾਣੀ ਦੀ ਪਵਿੱਤਰਤਾ ਨੂੰ ਜਿਹੜਾ ਸਾਂਭਣ ਵਾਸਤੇ ਸਾਈਕਲ ਰੈਲੀ ਜਿਹੜੀ ਉਹ ਕੀਤੀ ਜਾ ਰਹੀ ਹੈ। 3 ਤੇ 4 ਤਰੀਕ ਨੂੰ ਜਿਹੜਾ ਹੈਗਾ ਇਹ ਐਨਵਾਇਰਮੈਂਟ ਫੇਅਰ ਜਿਹੜਾ ਹੈਗਾ ਰੋਜ਼ ਗਾਰਡਨ, ਵੱਧ ਤੋਂ ਵੱਧ ਪਾਰਟੀਸਪੇਸ਼ਨ ਕਰੀਏ, ਜੋ ਚੰਗਾ ਮਿਲਦਾ ਉਹਨੂੰ ਅਸੈਪਟ ਕਰੀਏ, ਜੋ ਚੰਗੇ ਨਹੀਂ ਆ ਉਹਨੂੰ ਸੁਧਾਰਨ ਦੀ ਇੱਛਾ ਰੱਖੀਏ, ਤਾਂ ਕਿ ਹੱਸਦੇ ਰਹੀਏ, ਖੇੜੇ ਵੰਡਦੇ ਰਹੀਏ, ਖੁਸ਼ੀਆਂ ਵੰਡਦੇ ਰਹੀਏ।